ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਣ ਜਾ ਰਿਹਾ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਹਾਲਾਂਕਿ ਸੀਟ ਸ਼ੇਅਰਿੰਗ ਦੇ ਮੁੱਦੇ ਦੇ ਉੱਤੇ ਮੰਥਨ ਵੀ ਜਾਰੀ ਹੈ ਕਿ ਕਿੰਨੀਆਂ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਚੋਣ ਲੜੇਗਾ, ਕਿੰਨੀਆਂ ਸੀਟਾਂ ਦੇ ਉੱਤੇ ਬੀਜੇਪੀ ਚੋਣ ਲੜੇਗੀ। ਇਸ ਵਿਚਾਲੇ ਖਬਰਾਂ ਇਹ ਵੀ ਨੇ ਕਿ ਬਸਪਾ ਨੂੰ ਲੈ ਕੇ ਪੇਚ ਜ਼ਰੂਰ ਫਸਿਆ,
ਇਹਨਾਂ ਮੀਟਿੰਗਾਂ ਦੇ ਵਿੱਚ ਚਰਚਾ ਹੋਈ ਹੈ ਕਿ ਗੱਠਜੋੜ ਨੂੰ ਨਾਲ ਅੱਗੇ ਤੋਰਿਆ ਜਾ ਸਕਦਾ ਹੈ।
ਅਕਾਲੀ ਦਲ ਦਾ
ਤਾਂ ਲੋਕ ਸਭਾ ਸ਼੍ਰੋਮਣੀ ਇਕੱਠਿਆਂ ਲੜਨ ਦੀ ਤਿਆਰੀ ਦੇ ਵਿੱਚ ਤਾਂ ਇਹ ਗੱਠਜੋੜ ਦੁਬਾਰਾ ਹੋ ਸਕਦਾ ਹੈ, ਕਿਸੇ ਵੇਲੇ ਵੀ ਇਸ ਗੱਠਜੋੜ ਦਾ
ਬਸਪਾ ਦੇ ਵਿੱਚ, ਯੂਪੀ ਦੇ ਵਿੱਚ ਬਸਪਾ ਦਾ ਬਸਪਾ ਨੂੰ ਨਾਰਾਜ਼ ਨਹੀਂ ਦੇਖਣਾ ਚਾਹੁੰਦੀ ਇਸ ਵਿਚਾਲੇ ਜੇ ਇਹ ਗੱਠਜੋੜ ਬੀਜੇਪੀ ਤੇ ਅਕਾਲੀ ਦਲ ਦਾ ਨੇਪਰੇ ਚੜ੍ਹਦਾ ਤਾਂ ਉਸ ਵਿਚਾਲੇ ਚਰਚਾ ਇਹ ਵੀ ਛਿੜੀ ਹੋਈ ਹੈ ਕਿ ਇਸ ਦੌਰਾਨ ਬਸਪਾ ਨੂੰ ਵੀ ਆਫਰ ਕਰ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ।
ਤਾਂ ਦੱਸ ਦਈਏ ਕਿ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਐਨਡੀਏ ਤੋਂ ਅਕਾਲੀ ਦਲ ਵੱਖ ਹੋਇਆ ਸੀ। ਦੇ ਨਾਲੋਂ ਉਹਨਾਂ ਨੇ ਆਪਣਾ ਨਾਤਾ ਪਰ ਹੁਣ ਹੋ ਗਈ ਹੈ
ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ।
ਫਿਰ ਜੁੜਨ ਜਾ ਰਿਹਾ ਹੈ।
ਜੇ 7 ਤੋਂ 8 ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਸਕਦੀਆਂ ਨੇ।
ਦੋਵਾਂ ਪਾਰਟੀਆਂ ਦੇ ਵਿਚਾਲੇ ਲੋਕ ਸਭਾ ਚੋਣਾਂ ਦੇ ਲਈ ਗੱਠਜੋੜ ਹੋਣਾ ਲਗਭਗ ਤੈਅ।
ਹਾਲਾਂਕਿ ਸੂਤਰਾਂ ਮੁਤਾਬਕ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਪਹਿਲਾਂ ਜਦੋਂ ਗੱਠਜੋੜ ਸੀ, ਜਦੋਂ ਉਹਨਾਂ ਦੇ ਪਿਤਾ ਨੇ
ਗੱਠਜੋੜ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਸੀਟਾਂ ਦੀ ਪਰ ਇੰਨਾ ਤੈਅ ਹੈ ਕਿ ਅਕਾਲੀ ਦਲ ਚੰਗੀ ਤਰ੍ਹਾਂ ਜਾਣਦਾ ਹੈ ਕਿ ਇਹ ਗੱਠਜੋੜ ਤੋਂ ਬਿਨਾਂ ਜੇ ਇਕੱਲਾ ਬੀਜੇਪੀ ਦੇ ਹੱਥ ਤੇ ਨਾ ਹੀ ਅਕਾਲੀ ਦਲ ਇਸੇ ਕਰਕੇ ਬੀਜੇਪੀ ਨੂੰ ਵੀ ਇਹ ਚਰਚਾ ਇਹ ਵੀ ਹੈ ਕਿ ਕਾਂਗਰਸ ਦੇ ਵੱਲੋਂ ਸਰਵੇ ਕਰਵਾਇਆ ਜਾ ਰਿਹਾ ਕਿ
ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਚੋਣ ਲੜਦਾ ਸੀ ਤੇ 3 ਸੀਟਾਂ ਉੱਤੇ ਬੀਜੇਪੀ ਚੋਣ ਲੜਦੀ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਅਸੀਂ 9 ਸੀਟਾਂ ਦੇ ਉੱਤੇ ਚੋਣ ਲੜ ਲੈਂਦੇ ਹਾਂ ਤੇ ਬੀਜੇਪੀ ਨੂੰ 4 ਸੀਟਾਂ ਦੇ ਦਿੰਦੇ ਹਾਂ, ਪਰ ਗੱਲ ਬਣ ਨਹੀਂ ਰਹੀ। ਇਸ ਕਰਕੇ ਹੁਣ ਚਰਚਾ ਛਿੜੀ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ 7 ਸੀਟਾਂ ਦੇ ਉੱਤੇ ਵੀ ਆ ਸਕਦਾ ਹੈ। 7 ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਤੇ ਬਾਕੀ ਦੀਆਂ ਸੀਟਾਂ ਦੇ ਉੱਤੇ 6 ਸੀਟਾਂ ਦੇ ਉੱਤੇ ਬੀਜੇਪੀ ਚੋਣ ਲੜ ਸਕਦੀ ਹੈ।
ਨਵੇਂ ਸਮੀਕਰਨ ਉਸ ਉੱਤੇ ਵੀ ਬੀਜੇਪੀ ਦੀ ਤਾਂ ਸੂਤਰਾਂ ਮੁਤਾਬਕ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅਕਾਲੀ ਦਲ ਤੇ ਬੀਜੇਪੀ ਦੋਵਾਂ ਦਲਾਂ ਦੇ ਸੀਨੀਅਰ ਨੇਤਾਵਾਂ ਦੇ ਵਿੱਚ ਹਾਲ ਹੀ ਵਿੱਚ ਕਈ ਬੈਠਕਾਂ ਹੋਈਆਂ ਨੇ।
ਤਾਂ ਇਸ ਵਿਚਾਲੇ ਜੇ 7 ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦੀਆਂ ਨੇ ਤਾਂ ਇਹਨਾਂ ਦੇ ਵਿੱਚੋਂ ਬਸਪਾ ਦੇ ਲਈ ਵੀ ਦੋ ਸੀਟਾਂ ਛੱਡ ਸਕਦਾ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਬਸਪਾ ਦੇ ਨਾਲ ਵੀ ਅਕਾਲੀ ਦਲ ਦਾ ਗੱਠਜੋੜ ਹੈ।
ਤਾਂ ਇਸ ਬੈਠਕਾਂ ਦੇ ਵਿੱਚ ਲਗਭਗ ਸਹਿਮਤੀ ਬਣ ਗਈ ਹੈ। ਗੱਠਜੋੜ ਦੀ ਪ੍ਰਕਿਰਿਆ ਦੇ ਵਿਚਾਲੇ ਦੋਵਾਂ ਪਾਰਟੀਆਂ ਦੀ ਨਜ਼ਰ ਇਸ ਗੱਲ ਉੱਤੇ ਵੀ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਪੰਜਾਬ ਦੇ ਵਿੱਚ ਕੀ ਕੁਝ ਸਮੀਕਰਨ ਬਣਨਗੇ ਲਗਭਗ ਗੱਠਜੋੜ ਤੈਅ ਹੋ ਚੁੱਕਿਆ ਹੈ।
ਪਰ ਇੱਥੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਕਿਉਂਕਿ punjab ਦੇ ਵਿੱਚ ਬਸਪਾ ਦੇ ਨਾਲ ਬੇਸ਼ੱਕ ਗੱਠਜੋੜ ਹੈ ਤੇ ਦੇ ਵਿੱਚ ਮਾਇਆਵਤੀ ਇਕੱਲੇ ਚੋਣ ਲੜ ਰਹੀ ਹੈ।
ਆਪ ਤੇ ਕਾਂਗਰਸ ਵੱਖ-ਵੱਖ ਚੋਣਾਂ ਲੜਨਗੇ।
ਉਹਨਾਂ ਨੇ ਐਲਾਨ ਵੀ ਕੀਤਾ ਕਿ ਯੂਪੀ ਦੇ ਵਿੱਚ ਅਸੀਂ ਇਕੱਲਿਆਂ ਚੋਣ ਲੜਾਂਗੇ।
ਇਸ ਲਈ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੋਵੇਂ ਆਪਣੇ ਪੁਰਾਣੇ ਫਾਰਮੂਲੇ ਤੇ
ਤਾਂ ਇਸ ਕਰਕੇ ਰਣਨੀਤੀਕਾਰ ਇਸ ਨੂੰ ਵੀ ਚੰਗੀ ਤਰ੍ਹਾਂ ਵਾਚ ਰਹੇ ਨੇ ਕਿ ਇਸ ਦਾ ਕਿਤੇ ਨੁਕਸਾਨ ਤਾਂ ਯੂਪੀ ਦੇ ਵਿੱਚ ਨਹੀਂ ਹੋਏਗਾ, ਕਿਉਂਕਿ punjab ਦੇ ਵਿੱਚ ਇਹ ਜੇ ਦੋ ਸੀਟਾਂ ਛੱਡੀਆਂ ਜਾਂਦੀਆਂ ਨੇ ਬਸਪਾ ਦੇ ਲਈ, ਫਿਰ ਸਵਾਲ ਇਹ ਉੱਠੇਗਾ ਕਿ punjab ਦੇ ਵਿੱਚ ਜੇ ਗੱਠਜੋੜ ਦੇ ਵਿੱਚ ਬਸਪਾ ਸ਼ਾਮਲ ਹੁੰਦੀ ਹੈ, ਦੇ ਵਿੱਚ ਗੱਠਜੋੜ ਦੇ ਵਿੱਚ ਉੱਥੇ ਮਾਇਆਵਤੀ ਸ਼ਾਮਲ ਕਿਉਂ ਨਹੀਂ ਹੋਏ?
ਦੇ ਵਿਚਾਲੇ ਇੱਕ ਵਾਰ ਮੁੜ ਗੱਠਜੋੜ ਹੋਣ ਜਾ ਰਿਹਾ ਹੈ। ਗੱਠਜੋੜ ਲਗਭਗ ਤੈਅ ਹੈ, ਪਰ ਇਸ ਦਾ ਰਸਮੀ ਐਲਾਨ ਹੋਣਾ ਬਾਕੀ ਹੈ। ਸੂਤਰਾਂ ਮੁਤਾਬਕ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ
ਇਸ ਨੂੰ ਲੈ ਕੇ ਚਰਚਾ ਜਿਹੜੀ ਹੈ ਉਹ ਜਾਰੀ ਹੈ।
ਅਕਾਲੀ ਦਲ ਦੇ ਸੀਨੀਅਰ ਨੇਤਾਵਾਂ ਤੇ ਬੀਜੇਪੀ ਦੇ ਸੀਨੀਅਰ ਨੇਤਾਵਾਂ ਵਿਚਾਲੇ ਕਈ ਮੀਟਿੰਗਾਂ ਹੋਈਆਂ ਨੇ।
ਰਣਨੀਤੀਕਾਰ ਇਸ ਮੁੱਦੇ ਨੂੰ ਲੈ ਕੇ ਚਰਚਾ ਦੇ ਵਿੱਚ ਲਗਾਤਾਰ ਜੁਟੇ ਹੋਏ ਨੇ ਔਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਬੀਜੇਪੀ ਨੇ ਪਿਛਲੇ ਅੰਕੜੇ ਜਿਹੜੇ ਨੇ ਉਹ ਵੀ ਵਿਚਾਰੇ ਨੇ, ਸ਼੍ਰੋਮਣੀ ਅਕਾਲੀ ਦਲ ਨੇ ਵੀ ਵਿਚਾਰੇ ਨੇ ਕਿ ਜਦੋਂ ਇਹ ਇਕੱਠਿਆਂ ਚੋਣ ਲੜਦੇ ਸੀ ਤਾਂ ਉਦੋਂ ਹਿੰਦੂ ਸਿੱਖ ਵੋਟਰ ਦਾ ਇਹਨਾਂ ਨੂੰ ਕਿੱਦਾਂ ਫਾਇਦਾ ਹੁੰਦਾ ਸੀ, ਕਿਹੜੇ-ਕਿਹੜੇ ਹਲਕਿਆਂ ਦੇ ਵਿੱਚ ਜ਼ਿਆਦਾ ਫਾਇਦਾ ਹੁੰਦਾ ਸੀ, ਤਾਂ ਉੱਥੋਂ ਦੀ ਉਮੀਦਵਾਰਾਂ ਦੀ ਚੋਣ ਉਸ ਹਿਸਾਬ ਦੇ ਨਾਲ ਕੀਤੀ ਜਾਏਗੀ।
ਮੀਟਿੰਗਾਂ ਦੇ ਵਿੱਚ ਚਰਚਾ ਹੋਈ ਹੈ ਕਿ ਗੱਠਜੋੜ ਨੂੰ ਕਿਸ ਤਰੀਕੇ ਨਾਲ ਅੱਗੇ ਤੋਰਿਆ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਤੇ ਇਕੱਠਿਆਂ ਲੜਨ ਦੀ ਤਿਆਰੀ ਦੇ ਵਿੱਚ ਤਾਂ ਇਹ ਗੱਠਜੋੜ ਇੱਕ ਵਾਰ ਦੁਬਾਰਾ ਹੋ ਸਕਦਾ ਹੈ। ਕਿਸੇ ਵੇਲੇ ਵੀ ਇਸ ਗੱਠਜੋੜ ਦਾ ਰਸਮੀ ਤੌਰ ਦੇ ਉੱਤੇ ਐਲਾਨ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਐਨਡੀਏ ਤੋਂ ਸ਼੍ਰੋਮਣੀ ਅਕਾਲੀ ਦਲ ਵੱਖ ਹੋਇਆ ਸੀ ਤਾਂ ਭਾਜਪਾ ਦੇ ਨਾਲੋਂ ਉਹਨਾਂ ਨੇ ਆਪਣਾ ਨਾਤਾ।
ਅਜਿਹੇ ਕੈਂਡੀਡੇਟ ਲੱਭੇ ਜਾ ਰਹੇ ਨੇ ਜਿਸ ਦਾ ਫਾਇਦਾ ਦੋਵਾਂ ਪਾਰਟੀਆਂ ਨੂੰ ਮਿਲ ਸਕੇ। ਕਿਸੇ ਵੇਲੇ ਵੀ ਇਹਨਾਂ ਦਾ ਐਲਾਨ ਹੋ ਸਕਦਾ ਹੈ।